Malerkotla ਵਿਖੇ ਡਾਕਟਰ ਸਿਮਰਤ ਕੌਰ ਆਈ ਪੀ ਐਸ ਨੇ ਬਤੌਰ ਐਸ ਐਸ ਪੀ ਚਾਰਜ ਸੰਭਾਲ ਲਿਆ ਹੈ। ਡੀ ਐਸ ਪੀ ਗੁਰਦੇਵ ਸਿੰਘ ਪਹਿਲਾਂ ਹੀ Malerkotla ਵਿਖੇ ਸ਼ਲਾਘਾਯੋਗ ਕੰਮ ਕਰ ਰਹੇ ਹਨ। ਡੀ ਐਸ ਪੀ ਗੁਰਦੇਵ ਸਿੰਘ ਦੀ ਅਗਵਾਈ ਵਿੱਚ ਸ਼੍ਰੀ ਮਾਤਾ ਨੈਣਾ ਦੇਵੀ ਮੰਦਿਰ Malerkotਲਾ ਵਿੱਚ ਹੋਈ ਚੋਰੀ ਅਤੇ ਸਥਾਨਕ ਯੈਸ ਬੈਂਕ ਨੂੰ ਲੁੱਟਣ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀਆਂ ਨੂੰ ਗ੍ਰਿਫ਼ਤਾਰ ਕਰਨ ਵਿੱਚ Malerkotਲਾ ਪੁਲਿਸ ਨੇ ਸਫਲਤਾ ਹਾਸਲ ਕੀਤੀ ਸੀ। ਇਸੇ ਲੜੀ ਤਹਿਤ ਹੁਣ ਐਸ ਐਸ ਪੀ ਡਾਕਟਰ ਸਿਮਰਤ ਕੌਰ ਦੀ ਅਗਵਾਈ ਵਿੱਚ ਡੀ ਐਸ ਪੀ ਗੁਰਦੇਵ ਸਿੰਘ ਅਤੇ ਸੀ ਆਈ ਏ ਸਟਾਫ ਮੋਹਰਾਣਾ ਦੇ ਇੰਚਾਰਜ ਹਰਜਿੰਦਰ ਸਿੰਘ ਦੀ ਟੀਮ ਨੇ ਦੋ ਵਿਅਕਤੀਆਂ ਨੂੰ ਗ੍ਰਿਫ਼ਤਾਰ ਕਰਕੇ ਉਹਨਾਂ ਪਾਸੋਂ ਸੱਤ ਥੈਲੇ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਹੈ, ਜਿਸ ਦਾ ਵਜ਼ਨ ਦੋ ਸੌ ਵੀਹ ਕਿਲੋ ਹੈ। ਇਸ ਤੋਂ ਇਲਾਵਾ ਜਿਸ ਟਰੱਕ ਵਿੱਚ ਇਹ ਭੁੱਕੀ ਚੂਰਾ ਪੋਸਤ ਲਿਜਾਇਆ ਜਾ ਰਿਹਾ ਸੀ, ਉਸ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਪੇਸ਼ ਹੈ ਪੱਤਰਕਾਰ Vikrant Jindal ਦੀ ਰਿਪੋਰਟ।
ਪੱਚੀ ਮਾਰਚ ਵੀਹ ਸੌ ਚੌਵੀ ਨੂੰ ਜ਼ਿਲ੍ਹਾ Malerkotਲਾ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹਾਸਲ ਹੋਈ ਜਦੋਂ ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਡਾਕਟਰ ਸਿਮਰਤ ਕੌਰ ਜੀ ਦੀਆਂ ਹਦਾਇਤਾਂ ਮੁਤਾਬਕ ਇੰਸਪੈਕਟਰ ਹਰਜਿੰਦਰ ਸਿੰਘ ਸੀਆਈਏ Malerkotਲਾ ਵੱਲੋਂ ਆਪਣੀ ਟੀਮ ਨਾਲ ਰਾਏਕੋਟ ਪੁਲ ਦੇ ਕੋਲ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਪੁਲ ਦੇ ਉੱਤੇ ਇੱਕ ਖੜਾ ਟਰੱਕ ਨਜ਼ਰ ਆਇਆ ਤੇ ਟਰੱਕ ਦਾ ਇੱਕ ਵਿਅਕਤੀ ਜਿਹੜਾ ਉਹਦੀ ਤਰਪਾਲ ਠੀਕ ਕਰ ਰਿਹਾ ਸੀ ਤੇ ਇੱਕ ਕੰਡਕਟਰ ਸੀਟ ਤੇ ਬੈਠਾ ਸੀ। ਜਿਉਂ ਹੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ, ਉਹਨਾਂ ਨੇ ਖਿਸਕਣ ਦੀ ਕੋਸ਼ਿਸ਼ ਕੀਤੀ ਤਾਂ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਨੇ ਉਹਨਾਂ ਵਿਅਕਤੀਆਂ ਨੂੰ ਗ੍ਰਿਫਤ ਵਿੱਚ ਲਿਆ ਤੇ ਉਹਨਾਂ ਦਾ ਨਾਮ ਪਤਾ ਪੁੱਛਿਆ ਤਾਂ ਨਾਮ ਪਤਾ ਪੁੱਛਣ ਤੇ ਪਹਿਲਾ ਵਿਅਕਤੀ ਜੋ ਤਰਪਾਲ ਠੀਕ ਕਰ ਰਿਹਾ ਸੀ ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਪਾਲ ਸਿੰਘ ਵਾਸੀ ਪਿੰਡ ਚੁਪਕਾ ਥਾਣਾ ਸਦਰ ਅਹਿਮਦਗੜ੍ਹ। ਦੂਸਰਾ ਵਿਅਕਤੀ ਗੁਰਦੀਪ ਸਿੰਘ ਪੁੱਤਰ ਮਲ ਸਿੰਘ ਵਾਸੀ ਪਿੰਡ ਬਾਲੇਵਾਲ ਥਾਣਾ ਸਦਰ ਮਾਲੂਮ ਹੋਇਆ। ਟਰੱਕ ਦੀ ਮਜ਼ੀਦ ਚੈਕਿੰਗ 'ਚ ਟਰੱਕ ਦੇ ਜਦੋਂ ਡਾਲੇ ਨੂੰ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚ ਹਲਦੀ ਦੀਆਂ ਭਰੀਆਂ ਬੋਰੀਆਂ ਸਨ। ਬੋਰੀਆਂ ਦੇ ਵਿੱਚ ਸੱਤ ਥੈਲੇ ਖਾਦ ਦੇ ਜਿਹੜੇ ਚਿੱਟੇ ਥੈਲੇ ਹੁੰਦੇ ਆ, ਉਹਨਾਂ ਦੇ ਵਿੱਚ ਸੱਤ ਥੈਲਿਆਂ ਚੋਂ ਇੱਕ ਜਿਹਦਾ ਮੂੰਹ ਖੁੱਲ੍ਹਾ ਸੀ ਭੁੱਕੀ ਨਜ਼ਰ ਆਈ ਤਾਂ ਚੈੱਕ ਕਰਨ ਤੇ ਜਿਹੜੇ ਸੱਤ ਥੈਲੇ ਆ ਉਹ ਭੁੱਕੀ ਦੇ ਬਰਾਮਦ ਹੋਏ। ਬਰਾਮਦਾ ਭੁੱਕੀ ਦਾ ਵਜ਼ਨ ਕਰਨ ਤੇ ਦੋ ਸੌ ਵੀਹ ਕਿਲੋਗ੍ਰਾਮ ਭੁੱਕੀ ਬਰਾਮਦ ਹੋਈ। ਬਰਾਮਦਾ ਭੁੱਕੀ ਨੂੰ ਕਬਜ਼ਾ ਪੁਲਿਸ ਵਿੱਚ ਲਿਆ ਗਿਆ ਤੇ ਜੋ ਟਰੱਕ ਪੀ ਬੀ ਤੇਰਾਂ ਬੀ ਏ ਪਚਾਨਵੇਂ ਛੱਬੀ ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ। ਦੋਨੋਂ ਵਿਅਕਤੀਆਂ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਤੋਂ ਹੋਰ ਵੀ ਵੇਰਵੇ ਮਿਲਣ ਤੇ ਆਪ ਜੀ ਨੂੰ ਦੱਸੇ ਜਾਣਗੇ। Thank you.